ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਹਨਾ ਬਾਈ। ਕਰਦੇ ਆ ਤੁਹਾਡਾ ਅੱਜ welcome ਨਵੇਂ ਦਿਨ ਦੀ ਤੇ ਨਵੇਂ ਅਪਡੇਟ ਦੇ ਨਾਲ ਕਰਦੇ ਆ ਸ਼ੁਰੂਆਤ ਬਲੌਗ ਦੀ। ਬਾਕੀ ਅੱਜ ਆਏ ਆ ਵੱਢਣ ਬਾਈ, ਤਰੀਕ ਹੋ ਗਈ ਅੱਜ ਚੌਵੀ, ਚੱਲੀ ਜਾਂਦਾ ਕੰਮ ਟੁੱਟ ਭੱਜ ਜੀ, ਹੁਣ ਮੰਨ ਲਓ ਹੋ ਗਈ ਸਟਾਰਟ। ਆਪਾਂ ਥੋੜ੍ਹਾ ਜਿਹਾ ਡੇਰੇ ਤੋਂ ਆਏ, ਚਾਰ ਪੰਜ ਕਿਲੋਮੀਟਰ ਦੂਰ ਤਾਂ ਆਏ ਆ, ਪਰ ਰੇਟ ਕਰਕੇ ਆਏ ਆ ਬਾਈ। ਇੱਥੇ ਹੁਣ ਸਾਡੀ ਮਸ਼ੀਨ ਵੀ ਆ ਗਈ, ਤਾਂ ਇੱਕ ਮਸ਼ੀਨ ਵਾਲਾ ਹੋਰ ਬਾ ਖੇਤ ਵਾਲੇ ਖੇੜੂ ਦੱਸਦਾ, ਕਹਿੰਦਾ ਹੋਰ ਮਸ਼ੀਨ ਵਾਲਾ ਫੋਨ ਕਰੀ ਜਾਂਦਾ ਇੱਕ ਵੀ ਮੈਂ ਵੱਢ ਦਿੰਦਾ। ਮੈਂ ਕਿਹਾ ਹੁਣ ਕਹਿੰਦਾ ਇਹਨੇ ਫਿਰ ਮੈਨੂੰ ਕਹਿੰਦਾ ਸਰਦਾਰ ਕਿਵੇਂ ਕਰੀਏ? ਮੈਂ ਕਿਹਾ ਨਹੀਂ ਯਾਰ, ਵੀ ਹੁਣ ਤਾਂ ਅਸੀਂ ਮਸ਼ੀਨ ਵੀ ਲੈ ਆਏ ਹਨਾ। ਚਲੋ ਕਹਿੰਦਾ ਫਿਰ ਤੁਸੀਂ ਉਹ ਵੱਢ ਦਿਓ, ਰੇਟ ਆਪਦਾ ਕਰਕੇ ਲੈ ਆਏ ਬਾਈ ਹਨਾ। ਬਾਕੀ ਇੱਥੇ ਵੀ ਹੁਣ ਲੋਕਲ ਦੇ ਬੰਦਿਆਂ ਨੂੰ ਵੀ ਇਹ ਭੇਤ ਪੈ ਗਿਆ ਨਾ ਹੁਣ ਹਨਾ। ਅਗਲਾ ਪਹਿਲਾਂ ਹੀ ਉਹ ਪਿਛਲੇ ਸਾਲ ਵਾਲੇ ਰੇਟ ਦੱਸ ਦੱਸ ਕੇ ਅਗਲਾ ਕਹਿੰਦਾ ਵੀ ਇੰਨੇ ਨੂੰ ਵੱਢਿਆ ਸਰ ਪਿਛਲੇ ਸਾਲ, ਇਸਮੇਂ ਇਸ ਰੇਟ ਮੇ ਅਬ ਵੀ ਚੱਲ ਰਹੀ ਹੈ। ਤਾਂ ਅਸੀਂ ਕਹਿ ਦਿੰਦੇ ਹਾਂ ਬਾਈ ਆਪਣਾ ਜੋ ਘੱਟ ਰੇਟ ਵਾਲੀ ਚੱਲਦੀ ਹੈ ਨਾ ਉਹ 'ਤੇ ਵਢਾ ਲਾ, ਕੋਈ ਗੱਲ ਨਹੀਂ, ਸਾਡੀ ਖੜੀ ਆ ਤਾਂ ਖੜੀ ਰਹਿਣ ਦੇ ਹਨਾ। ਬਾਕੀ ਅੱਜ ਗਿਆਰਾਂ ਵਿੱਘਿਆਂ ਦੇ ਟੱਕ ਚ ਲਾਈ ਆ ਇਕੱਠੇ ਚ ਆ ਕੇ ਦੇਖਦੇ ਆ ਗਿਆਰਾਂ ਦਸ ਦਾ ਬਣੀ। ਗੁਜਰਾਤ ਦੇ ਵਿੱਚ ਇਮਾਨਦਾਰੀ ਬਹੁਤ ਜ਼ਿਆਦਾ ਹੈ ਨਾ। ਜੇ ਇਹਨਾਂ ਨੇ ਦਸ ਕੋਈ ਕੋਈ ਏਰੀਆ ਹੈਗੇ ਵੀ ਆ ਜਿਹੜੇ ਮੰਨ ਲਓ ਦਸ ਨੂੰ ਪੰਜ ਦੱਸਦੇ ਆ ਜਾਂ ਦਸ ਨੂੰ ਸੱਤ ਦੱਸਦੇ ਆ, ਪਰ ਜਿਹੜਾ ਇਹ ਏਰੀਆ ਇਹ ਏਰੀਏ ਦੇ ਵਿੱਚ ਤੁਹਾਨੂੰ ਜੇ ਦਸ ਆ ਤਾਂ ਦਸ ਦੇ ਹੀ ਪੈਸੇ ਮਿਲਣਗੇ। ਬਾਕੀ ਤੁਹਾਡਾ ਫੋਨ 'ਤੇ ਤੁਸੀਂ ਨਾਪ ਕੇ ਨਾ ਆਪਣਾ ਵਹਿਮ ਕੱਢ ਸਕਦੇ ਹੋ, ਸ਼ੱਕ ਕੱਢ ਲਿਆ ਤਾਂ ਜਿੰਨੇ ਅੱਧਾ ਵਿੱਘਾ ਵੀ ਉੱਤੇ ਹੋਊਗਾ ਤਾਂ ਅੱਧੇ ਵਿੱਘੇ ਦੇ ਵੀ ਆਪਾਂ ਨੂੰ ਉੱਤੇ ਨਾ ਪੈਸੇ ਮਿਲਣਗੇ। ਬਾਕੀ ਸਾਹਮਣੇ ਚੱਲਦੀ ਆ ਕਮੈਨ, ਦਿਖਾਉਂਦੇ ਆ ਤੁਹਾਨੂੰ ਫਿਰ ਕਮੈਨ। ਅੜੀ ਤੇ ਬੈਠੇ ਆ ਆਪਾਂ, ਛੋਟਾ ਟਰੈਕਟਰ ਆ ਕਪਤਾਨ, ਲਈ ਜਾਂਦੇ ਆ ਆਨੰਦ। ਬਾਂਸ ਥੱਲੇ ਬੈਠੇ ਆ, ਬਾਂਸ ਦੀ ਛਾਵਾਂ ਥੱਲੇ। ਭਜਨ ਬਾਈ ਕਿੱਦਾਂ?
ਹਾਂਜੀ, ਠੀਕ ਆ ਜੀ, ਵਧੀਆ।
ਹੂੰ ਦੇਖ ਠੀਕ ਆ, ਓਕੇ ਆ।
ਓਕੇ ਆ
ਉਹ ਟੈਂਕ ਟੌਂਕ ਕੱਢੇ ਹੀ ਨਹੀਂ ਉਹਨੇ। ਮੈਂ ਕਹਿੰਦਾ ਉਧਰ ਨੂੰ ਤਾਂ ਪੰਜ ਛੇ ਵਿੱਘੇ ਰਗੜ ਤੇ ਪਰਾਂ ਪਰਾਂ ਹੀ
ਬਾਈ। ਰਗੜਨੇ ਨੂੰ ਕਿਆ ਕਰੂੰਗਾ, ਬੱਲ ਤਾਂ ਕਿਤੇ ਕਿਤੇ ਦਿਖਦੀ ਹੈ, ਬੱਲ ਤਾਂ ਕਿਤੇ ਕਿਤੇ ਆ, ਹਲਕੀ ਬਹੁਤ ਆ ਜਮੀ।
ਹਾਂ, ਕਣਕ ਮਾੜੀ ਆ ਨਾ, ਹੂੰ ਹੂੰ ਹੈਂ
ਆ ਟੈਂਕੀਆਂ ਮਤਲਬ ਦੋਏ ਭਰਨੀ ਹੈ ਵੀ ਦੋ ਵੀ ਭਰ ਦੇਵੇ ਜੇ।
ਹੂੰ ਕਣਕ ਤਾਂ ਹੌਲੀ ਆ।
ਫੋਨ ਇਹੋ ਜਿਹਾ ਗੇਰਿਆ ਪਰ ਬੰਦੇ ਹੋ ਗਿਆ
ਬੰਦ ਹੋ ਗਿਆ ਫੋਨ ਨੂੰ,
ਫੋਨ ਬਾਈ, ਪਤਾ ਨਹੀਂ ਗਿਰ ਗਿਆ ਫੱਟੇ ਪਰ, ਫਿਰ ਹੁਣ ਤੁਹਾਨੂੰ ਪਤਾ ਹੀ ਆ, ਇਹਦਾ ਹਿੱਲ ਗਿਆ, ਇਹਦਾ ਪੁਰਜਾ ਹਿੱਲ ਗਿਆ ਕੋਈ ਵਿੱਚ ਤੇ।
ਰੇਂਜ ਨਹੀਂ ਦਿਖਾਈ,
ਸਵੇਰੇ ਚੱਲਦਾ ਤਾਂ ਚੰਗਾ ਭਲਾ, ਉਹ ਤੋਂ ਬਾਅਦ ਚੱਲਿਆ ਨਹੀਂ।
ਰੇਂਜ ਆਉਂਦੀ ਸੀਗੀ, ਏਅਰਟੈਲ ਲਿਖਿਆ ਤਾਂ ਆਉਂਦਾ
ਦੂਆ ਆਈਡੀਏ ਦਾ, ਏਅਰਟੈਲ ਦਾ ਤਾਂ ਉਹਦੇ ਵਾਲਾ ਉਹ ਉਹ ਉਹੀ ਫਸਾਇਆ ਵਿੱਚ ਸਮਾਂ ਦੋ ਨੰਬਰ 'ਚ ਟੂ ਟੂ ਜੀ ਕਰਕੇ ਬੰਦ ਹੋ ਜਾਂਦਾ ਯਾਰ, ਪਤਾ ਨੀ ਤਾਰੇ ਟੁੱਟ ਗਈ ਕੋਈ ਵਿੱਚ।
ਮੋਲੀ ਵਾਲਾ। ਤਾਰ ਦਾ ਟੁੱਟਣਾ ਇਹਦਾ ਕਿਤੇ ਤਾਰ ਹੁੰਦੀ ਹੈ ਫੋਨਾਂ ਦੇ ਵਿੱਚ, ਤਾਰਾਂ ਹੁੰਦੀਆਂ ਕਿਤੇ।
ਉਹ ਫਿਰ ਹੁਣ ਤਾਂ ਹੀ ਬੰਦ ਹੋਇਆ ਦੇਖਾ
ਆਹ ਸਾਹਮਣੇ ਕਣਕ ਵੱਢੀ ਜਾਂਦੇ ਆ ਬਾਈ, ਕਣਕ ਹੈਗੀ ਆ ਥੋੜੀ ਜਿਹੀ ਕਮਜ਼ੋਰ। ਆਹ ਟਰਾਲੀਆਂ ਛੋਟੀਆਂ ਛੋਟੀਆਂ ਜੀਆਂ। ਵਧੀਆ, ਅੱਜ ਤਾਂ ਸ਼ਹਿਰ ਦੇ ਵਿੱਚ ਇੰਡਸਟਰੀ ਏਰੀਏ ਦੇ ਵਿੱਚ ਆਏ ਹੋਏ ਅੱਜ। ਜੇ ਸਾਈਡ ਦੇ ਵਿੱਚ ਮਤਲਬ ਫੈਕਟਰੀਆਂ ਬਹੁਤ ਆ, ਪਰ ਇਲਾਕਾ ਥੋੜਾ ਜਿਹਾ ਪਥਰੀਲਾ, ਬਹੁਤ ਉਰੇ ਬਚਾ ਕੇ ਚੱਲਣਾ ਪੈਂਦਾ ਨਾ। ਪਿਛਲੇ ਸਾਲ ਆ ਗਿਆ।
ਕੌਣ ਲਿਖਿਆ ਉਹ ਹੈਗਾ ਸ਼ੁਕਰ ਆ ਯਾਰ।
ਹਾਂ ਚੱਲ ਤਾਂ ਪਿਆ, ਹੁਣ ਪਾਰਟੀ ਕਰ ਲਾ।
ਪਾਰਟੀ ਇੰਨਾ ਥੋੜਾ ਚੱਲ ਪਿਆ ਬੰਦੇ ਨੂੰ ਮਿਲਣਾ ਹੁਣ।
ਉਧਰ ਕੰਪਨੀ ਵਾਲੇ ਆ ਗਏ ਯਾਰ, ਸ਼ਾਪ ਮਾਮੋਤੀ ਛਾਪ ਮੋਮਬੱਤੀ ਛਾਪ ਲੈ ਕੇ ਆਪਣੀ।
ਜਾਓ ਜਾਓ ਮਿਲੋ ਬਾਈ ਤੁਸੀਂ। ਆ ਗਏ ਵੱਢ ਕੇ ਅਸੀਂ ਆ ਗਏ ਸੀ ਵੱਢ ਕੇ ਦੋ ਤਾਂ ਜਿਹੜੇ ਗੇੜੇ ਆ ਚਾਰ ਕਾ ਆਹ ਨਹੀਂ ਲੱਗਦਾ ਹੈਗਾ ਸਾਲਾ, ਇਹ ਖਰਾਬ ਹੋ ਗਿਆ ਫੋਨ ਇਹ।
ਹੈਂ, ਬਸ ਥੋੜਾ ਹੀ ਰਹਿ ਗਿਆ ਹੁਣ ਤਾਂ ਖੇਤ ਵੀ।
ਦੇ ਦੇ ਬਾਈ, ਦੇ ਦੇ ਗੇੜਾ ਖਿੱਚ ਕੇ ਮਾੜਾ ਜਾ। ਲਓ ਜੀ ਬਾਈ ਜੀ, ਚੱਲਦੀ ਆ ਮਸ਼ੀਨ, ਰਹਿ ਗਿਆ ਥੋੜਾ ਜਿਹਾ ਵੱਢਣੇ ਨੂੰ ਜੀ। ਕਣਕ ਵੀ ਬਾਈ ਜੀ ਹਾਲੇ ਤੱਕ ਨਰਮਾਈ ਆ ਥੋੜੀ ਜੀ, ਆਪਣਾ ਕਣਕ ਸੁੱਕੀ ਨਹੀਂ ਆ ਵੀਰ। ਲਾਉਂਦੀ ਆ ਵਿੱਚ ਗਿੱਲੇ ਜਕਣਾ ਹਰੀ ਵੱਲ ਆਉਂਦੀ ਬਾਈ, ਹਰੀ ਤਾਂ ਸੁੱਕਣੇ ਤੇ ਰਹੀ ਥੱਲੇ, ਹਰੀ ਬੱਲੀ ਜਿਹੜੀ ਉਹ ਮਾੜੀ ਮੋਟੀ ਆਉਣੀ ਆ। ਹਾਂਜੀ ਬਾਈ ਜੀ, ਹਾਂਜੀ ਠੀਕ ਆ ਜੀ। ਬਾਈ ਇਹ ਮੱਕੀ ਜੀ ਕਣਾ ਬੰਦ ਹੋਊਗੀ ਇਹ?
ਇਹ ਤਾਂ ਹਰੇ ਦੀ ਤਾਂ ਹੁਣ ਆਉਣੀ ਆਉਣੀ, ਹਰੇ ਦਾ ਕੀ ਇਲਾਜ ਕਰੀਏ? ਆਹ ਹਰਾ ਦਾ ਆਉਣਾ ਤਾਂ ਮਸ਼ੀਨ ਨੇ ਆ ਵੀ ਕੱਢਤਾ ਹੁਣ, ਬਾਸਕਟ ਨਹੀਂ ਡੈਟ ਕਰਕੇ ਜਾਂ ਦੁੱਧ ਕੱਢਤਾ ਲੈ।
ਹਾਂਜੀ, ਜਿਹੜੀ ਹਰੀ ਬੱਲ ਆ ਥੱਲੇ ਮਾੜਾ ਮੋਟਾ ਉਹ ਮੱਕੀ ਆਉਂਦੀ ਉਹਦੀ ਮਾੜੀ ਮੋਟੀ।
ਬਹੁਤ ਹਰੀ ਬੱਲ ਆ। ਇੱਕ ਕਣਕ ਨੇ ਮਸ਼ੀਨ ਭਰ ਕੇ ਨਹੀਂ ਨਾ ਚੱਲਦੀ। ਕਣਕਾਂ ਦੇ ਸਾਹਮਣੇ ਕਿਤੇ ਫੂਸ ਦੇਖਦਾ ਤੈਨੂੰ ਪਿਆ ਢੇਰੀ ਤੇ ਦੇਖਤਾ, ਕਿਤੇ ਪਸਟਾਹ ਬੱਕਰ ਵਾਲਾ ਫੂਸ ਦੇਖਦਾ।
ਬਾਈ ਫੂਸ ਕਿੱਥੇ, ਕੁਛ ਹੈ ਉਹ ਨਹੀਂ ਵਿੱਚ,
ਉਹੀ ਤਾਂ ਗੱਲ ਆ ਵੀ ਉਹ ਹੈ ਹੀ ਨਹੀਂ, ਮਾਲ ਹੈ ਨਹੀਂ।
ਮਾਲ ਹੈ ਨਹੀਂ।
ਮਸ਼ੀਨ ਝਰਨੇ ਭਰ ਕੇ ਚੱਲਣਗੇ ਤਾਂ ਮਾੜੀ ਸਫਾਈ ਰੱਖੂਗੀ ਮਸ਼ੀਨ ਵੀ। ਮਸ਼ੀਨ ਵੀ ਹੁਣ ਕੀ ਕਰੇ।
ਹਾਂਜੀ ਹਾਂਜੀ ਇਹ ਤਾਂ ਹੈ।
ਬਾਕੀ ਹਰੇ ਦੀ ਤਾਂ ਆਉਣੀ ਓ ਹੁਣ ਹਰੀ ਦਾ ਆਪਾਂ ਨਾ ਬਾਸਕਟ ਥ੍ਰੈਸ਼ਰ ਨਵਾਂ ਪਾ ਸਕਦੇ ਆ।
ਹਾਂਜੀ ਹਾਂਜੀ।
ਬਾਕੀ ਪਰਸੋਂ ਆਪਾਂ ਨੂੰ ਤਾਂ ਸੁੱਕੇ ਜਮਾਂ ਹੀ ਵੱਢਿਆ, ਉਹ ਚਾਹੀਓ ਨਹੀਂ।
ਨਾ ਸੁੱਕਾ ਤਾਂ ਨਹੀਂ ਆਉਂਦਾ, ਹਰਾ ਹੀ ਆਉਂਦਾ ਜੀ, ਹਰਾ ਹੀ ਆ।
ਹਰਾ ਆਉਂਦਾ,
ਬਾ ਮੱਕੀ ਜਿਹੜੀ ਮਾੜੀ ਮੋਟੀ ਹਰੇ ਦੀ ਆਉਂਦੀ ਹੈ।
ਹਰਾ ਆਉਂਦਾ।
ਹੋਰ
ਠੀਕ ਆ, ਆ ਦੇਖ ਲਾ। ਜੇ ਕਿਤੇ ਹੁਣ ਕਈ ਆਪਣੇ ਕਿਸਾਨ ਭਰਾ ਬੈਠੇ ਆ ਬਾਰਡਰਾਂ ਦੇ, ਕਈ ਬੰਦੇ ਕਹਿਣਗੇ ਇਹ ਕਹਿੰਦੇ ਆ ਕਿ ਜੀ ਇਹ ਉਹੀ ਬੈਠੇ ਆ ਫਾਲਤੂ ਵਿਹਲੜ ਕਹਿੰਦੇ ਬੈਠੇ ਰਹਿੰਦੇ ਆ ਜਾ ਕੇ। ਬਾਈ ਪੱਲੀਆਂ ਤਿਆਰ ਰੱਖੋ। ਜੇ ਕਿਤੇ ਆ ਕਾਨੂੰਨ ਇੱਥੇ ਹੋ ਗਿਆ ਨਾ ਲਾਗੂ, ਅੱਜ ਇੱਥੇ ਮੈਨੂੰ ਇੱਕ ਹੋਰ ਗੁਜਰਾਤੀ ਬੰਦੇ ਨੇ ਲੋਕਲ ਦੇ ਨੇ ਗੱਲ ਦੱਸੀ ਆ, ਹੁਣ ਕਹਿੰਦਾ ਗੁਜਰਾਤ ਦੇ ਕਿਸਾਨਾਂ ਦੀ ਵੀ ਅੱਖ ਖੁੱਲ ਗਈ।
ਹਾਂਜੀ
ਅੱਜ ਰਾਜਕੋਟ ਮੀਟਿੰਗ ਆ ਗੁਜਰਾਤ ਦੇ ਕਿਸਾਨਾਂ ਦੀ।
ਹਾਂਜੀ
ਇਹ ਵੀ ਹੁਣ ਜਾਗ ਪਏ, ਜੇ ਇਹਨਾਂ ਨੂੰ ਵੀ ਹੁਣ ਪਤਾ ਲੱਗ ਗਿਆ ਵੀ ਕਿਸਾਨ ਆ ਜਿਹੜੇ ਪੰਜਾਬ ਦੇ ਕਾਹਤੇ ਇੰਨਾ ਇਹ ਨੁਕਸਾਨ ਕਰ ਕਰਾਉਂਦੇ ਆ ਆਪਣਾ ਹਨਾ, ਕਿਸੇ ਵਜ੍ਹਾ ਕਰਕੇ ਕਰਾਉਂਦੇ ਦੀ ਅੱਖਾਂ ਖੁੱਲ ਗਈਆਂ।
ਹਾਂਜੀ ਹਾਂਜੀ
ਹੁਣ ਪੱਲੀਆਂ ਤਿਆਰ ਰੱਖੋ ਪੰਜਾਬੀਓ ਤੁਸੀਂ ਵੀ। ਜੇ ਨਹੀਂ ਜਿਹੜੇ ਕਹਿੰਦੇ ਆ ਨਾ ਵੀ ਉੱਥੇ ਕਿਆ ਵਿਹਲੜ ਜਾ ਕੇ ਬੈਠੇ ਆ ਨਾ, ਰੋਟੀਆਂ ਖਾਣ ਨੂੰ ਚੱਲ ਜਾਂਦੇ ਆ, ਪੱਲੇ ਬੜੇ ਬੜੇ ਪੱਲੇ ਸਮਾ ਕੇ ਰੱਖੋ ਆਪਣੇ। ਤਾਂ ਦੋ ਤਿੰਨ ਪੱਲੀਆਂ ਸਰਿਆ ਵੀ ਨਹੀਂ ਕਰਨਾ ਬਾਈ, ਝਾੜ ਵੀ ਜ਼ਿਆਦਾ ਨਿਕਲਦਾ ਹੈ ਕਿ ਨਹੀਂ? ਇਹ ਚੀਜ਼ ਆ, ਉਹੀ ਨਹੀਂ ਬੈਠੇ ਬਾਈ।
ਸਹੀ ਗੱਲ ਆ ਬਾਈ, ਪੱਲੀਆਂ ਵਾਲਾ ਹੀ ਕੰਮ ਹੋਣਾ ਤਾਂ ਤੇਰਾ ਬਾਈ,
ਉਹ ਉਹ ਜੰਗ ਸਭ ਦੀ ਹੈ, ਇਹ ਨਾ ਕਹੋ ਵੀ ਜ਼ਮੀਨਾਂ ਵਾਲੇ ਦੀ ਜੰਗ ਆ। ਹੁਣ ਸਾਡੇ ਕੋਲ ਮੇਰੇ ਕੋਲ ਜ਼ਮੀਨ ਨਹੀਂ, ਠੀਕ ਆ, ਚਲੋ ਸੌਦਾ ਪੱਤਾ ਸਾਰਾ ਕੁਝ ਮੁੱਲ ਲੈ ਕੇ ਖਾਂਦਾ ਮੈਂ ਵੀ, ਕਣਕ ਵੀ ਮੁੱਲ ਲੈਂਦਾ। ਜੇ ਕਣਕ ਸਾਲੀ ਉਹੀ ਸਾਨੂੰ ਛੇ ਹਜ਼ਾਰ, ਹੁਣ ਦੋ ਹਜ਼ਾਰ ਮਿਲਦੀ ਆ, ਦੋ ਹਜ਼ਾਰ ਦੰਦੀਆਂ ਵੱਢਦੀ ਆ ਸਾਨੂੰ ਮਿਲਦੀ ਨਾ, ਜੇ ਉਹੀ ਛੇ ਹਜ਼ਾਰ ਨੂੰ ਹੱਸ ਕੇ ਲਵਾਂਗੇ ਵੀ ਤੁਸੀਂ ਫੇਰ ਫੇਰ ਯਾਦ ਕਰੋਗੇ ਵੀ ਹਾਂ ਕਿਸਾਨੀ ਮੋਰਚਾ ਲੱਗਿਆ ਤਾ ਦਿੱਲੀ।
ਲੈਣੀ ਪੈਣੀ ਹੈ ਜੀ।
ਇਹ ਚੀਜ਼ਾਂ ਵੀਰੇ ਉੱਥੇ ਵੱਧ ਤੇ ਵੱਧ ਜਾ ਕੇ ਦਿਖਾਓ।
ਬਾਹਰਲੇ ਸੂਬੇ ਵਾਲੇ ਵੀ ਹੁਣ ਤਾਂ ਸ- ਕਿਸਾਨ ਆ ਜਿਹੜੇ, ਉਹ ਵੀ ਜਾਗਣ ਲੱਗ ਗਏ। ਤੁਸੀਂ ਵੱਧ ਤੇ ਵੱਧ ਹੱਥ ਬੰਨ੍ਹ ਕੇ ਬੇਨਤੀ ਹੋ ਆ ਹਨਾ ਵੀ ਵਿਰੋਧ ਕਰਨੇ, ਜਿਹੜੇ ਵਿਰੋਧ ਕਰਦੇ ਆ ਨਾ, ਜਿਵੇਂ ਹੁਣ ਪੰਜਾਬ ਦੇ ਵਿੱਚ, ਬਾਕੀ ਏਕੇ ਗਾ ਚੱਲੋ ਬਾਈ, ਹੁੱਲੜਬਾਜੀ ਨਾ ਕਰੋ, ਵਧੀਆ ਹਨਾ ਸਾਥ ਦਿਓ ਆਗੂਆਂ ਦਾ, ਆਪਣੇ ਵਾਸਤੇ ਹੀ ਕਰਦੇ ਆ ਬਾਈ। ਹੁਣ ਦੇਖੋ ਸ਼ੁਭ ਸ਼ੁਭ ਕਰਨ ਮੁੰਡਾ ਜਿਹਦੀ ਗੋਲੀ ਮਾਰ ਕੇ ਹੱਤਿਆ ਹੋ ਗਈ, ਬਹੁਤ ਮਾੜੀ ਘਟਨਾ ਹੋਈ ਆਪਣੇ ਵਾਸਤੇ। ਨੌਜਵਾਨ ਮੁੰਡਾ ਦਾ ਹਨਾ, ਜਰਾ ਬੁੜਾ ਬਜ਼ੁਰਗ ਹੋਵੇ ਕਿ ਚਲੋ ਉਹਦਾ ਤਾਂ ਮੰਨਿਆ, ਇਹ ਤਾਂ ਵਿਚਾਰਾ ਵਿਆਹ ਵੀ ਨਹੀਂ ਉਹਦਾ, ਛੜਾ ਦਾ ਕੁਆਰਾ ਦਾ।
ਹਾਂਜੀ।
ਬਸ ਇਹੀ ਅਪੀਲ ਕਰਦੇ ਆ ਵੀ ਨਹੀਂ ਪੱਲੀਆਂ ਉਹਨੇ ਫਿਰ ਨਹੀਂ ਜਾਣਾ ਜੇ ਜਿਹੜੇ ਕਹਿੰਦੇ ਆ ਵੀ ਹਨਾ ਇੱਥੇ ਕਿਆ ਵਿਹਲੜ ਜਾਂਦੇ ਆ, ਵਾ ਪੱਲੜ ਬਾਈ ਸਮਾ ਲਓ ਫਿਰ, ਹੋਰ ਕੀ ਆ, ਹੈ ਕਿ ਨਹੀਂ? ਬੜੇ ਪੱਲੜ ਵੀ ਬੜੇ ਸਮਾਉਣੇ ਪੈਣੇ ਆ, ਜਗ੍ਹਾ ਦੇਖ ਲਓ ਇੰਨੀ ਜਗ੍ਹਾ ਛੱਡਣੀ ਪਿਆ ਕਰਨੀ ਆ ਪਹਿਲਾਂ ਹੀ ਫਸਲ ਬੀਜਣ ਤੇ।
ਹਾਂਜੀ ਹਾਂਜੀ, ਇਹ ਤਾਂ ਹੈ। ਜਗ੍ਹਾ ਬਹੁਤ ਹੈ ਜੀ, ਬਹੁਤ।
ਬਾਕੀ ਉਹ ਚੱਲਦੀ ਆ ਰਾਣੀ ਆਪਣੀ, ਵੱਢਦੀ ਫਿਰਦੀ ਆ ਪਾਹੇ। ਰਾਤ ਦੇ ਨਾ ਬਾੜੀ 'ਚ ਦਿਖਾਉਣਾ, ਇੱਧਰ ਆਪਣੇ ਇੰਡਸਟਰੀ ਏਰੀਆ ਨਾ, ਇੱਥੇ ਸ਼ਰਟਾਂ ਆਪਣੇ ਸੂਟ ਬਣਦੇ ਆ, ਪੰਜਾਬੀ ਸੂਟਾਂ ਦੇ ਛਾਪੇ ਲੱਗਦੇ ਆ। ਇਹ ਬਾਈ ਐਮਪੀ ਦਾ। ਹਾਂ ਬਾਈ, ਕੀ ਹਾਲ ਹੈ? हाँ, कहाँ का रहने वाला है?
ठीक है। एमपी का।
एमपी का। यहाँ कितने क्या क- तनख्वाह से रहते हो, महीने से रहते हो कभी प- खेती पे?
खेती पे।
क्या लेते हो खेती करने का? छह महीने फ- गेहूं का फसल पालने का बस, और नहीं पालेंगे? फिर क्या लेते हो?
नहीं नहीं, गाँव लेके भाग चला जाता है एमपी।
तीसरा हिस्सा लेते हो, कौन सा?
तीसरा तीसरा।
ਤੀ ਤੀਜਾ ਹਿੱਸਾ ਲੈਂਦਾ ਬਾਈ। ਇਹ ਚੀਜ਼ ਆ ਨਾ, ਆਪਾਂ ਨੂੰ ਵੀ ਮੋਟਰਾਂ ਦੇ ਨਾ ਬੰਦੇ ਰੱਖਣੇ ਪੈ ਜਾਣੇ ਜੇ ਕਿਤੇ ਕਾਨੂੰਨ ਲਾਗੂ ਹੋ ਗਏ ਮੇਰਾ ਵੀਰ ਕਿਸਾਨ ਮੋਰਚੇ ਨੂੰ ਹਨਾ, ਗਲਤ ਜਿਹੜੇ ਲਫ਼ਜ਼ ਵਰਡ ਬੋਲਦੇ ਆ ਨਾ, ਤਾਂ ਉਹ ਵੀਰੇ ਪੱਲੀਆਂ ਬਹੁਤੀ ਦੂਰ ਨਹੀਂ ਹੈਗੀ, ਛੇਤੀ ਉਹ ਸਮਾ ਲਓ। ਆਹ ਤੁਹਾਡੇ ਸਾਹਮਣੇ ਮਸ਼ੀਨ ਚੱਲਦੀ ਆ, ਵੱਢ ਕੇ ਆ ਗਈ ਮਸ਼ੀਨ। ਬਾਕੀ ਹਜੇ ਹਰਾ ਬਾਈ, ਤੁਹਾਨੂੰ ਦੱਸਿਆ ਹੀ ਆ ਨਾ, ਮੱਖੀ ਤਾਂ ਹਰੇ ਚ ਆਉਣੀ ਆਉਣੀ ਆ। ਬਾਕੀ ਇਹਨਾਂ ਦਾ ਮੇਨ ਗੱਲ ਤਾਂ ਇਹਨਾਂ ਦੀ ਹੁੰਦੀ ਆ ਟੋਟਾ, ਵੀ ਟੋਟਾ ਨਹੀਂ ਬਾਈ ਆਪਾਂ ਸਿਫਤ ਤਾਂ ਚਲੋ ਮਾੜੀ ਹੁੰਦੀ ਆ। ਆਪਣੀ ਮਸ਼ੀਨ ਆ, ਸੌ ਦੇ ਵਿੱਚੋਂ ਅਠਾਨਵੇਂ ਪਰਸੈਂਟ ਕਣਕ ਜਿਹੜੀ ਸਾਫ਼ ਆ। ਬਾਕੀ ਹੁਣ ਜਿੱਦਣ ਪੱਖਾ ਪੁੱਖਾ ਲਵਾਊਗਾ ਉਦੋਂ ਤੁਹਾਨੂੰ ਜ਼ਰੂਰ ਦਿਖਾਊਂਗਾ ਕਿੰਨਾ ਕੁ ਮਾਲ ਨਿਕਲਦਾ ਨਾ। ਅੱਜ ਆਪਾਂ ਨੇ ਇਹ ਗਿਆਰਾਂ ਵਿੱਘਿਆਂ ਦਾ ਪਲਾਟ ਆ ਜਿਹੜਾ ਵੱਢਿਆ, ਹੁਣ ਵੱਢ ਕੇ ਕਮੈਨ ਆਪਣੀ ਬਿਲਕੁਲ ਫ੍ਰੀ ਹੋ ਕੇ ਆ ਗਈ। ਹੁਣ ਕਟਰ ਤਾਰ ਕੇ ਬਸ ਆਪਾਂ ਇੱਥੇ ਤੋਂ ਨਿਕਲਾਂਗੇ ਬਾਹਰ, ਦਿਖਾਉਂਦੇ ਆ ਫਿਰ ਤੁਹਾਨੂੰ ਬਾਹਰ ਦਾ ਵੀ ਰੌਣਕ ਮੇਲਾ। ਜੀ ਬਾਈ ਮਸ਼ੀਨ ਵੱਢ ਕੇ ਆ ਗਈ ਡੇਰੇ ਤੇ, ਤੁਹਾਨੂੰ ਪਤਾ ਹੀ ਆ, ਦੱਸਿਆ ਤਾਂ ਗਿਆਰਾਂ ਕੁ ਵਿੱਘੇ ਜਗ੍ਹਾ ਵੱਢ ਕੇ ਆਈ ਅੱਜ। ਤੇ ਨਾ ਬਾਈ ਪੱਥਰ ਚੜ ਗਿਆ ਦਾ, ਪੱਥਰ ਚੜ੍ਹਨੇ ਕਰਕੇ ਝੂਟਾ ਆ ਲੱਗ ਲੱਗ ਨਹੀਂ ਜਾਂਦਾ, ਜਿਵੇਂ ਬਾਸਕਟ ਨੂੰ ਕਹਿ ਦਈਏ ਆਪਾਂ, ਝੂਟਾ ਆ ਵੱਜ ਜਾਂਦਾ ਨਾ, ਪੱਥਰ ਲੰਘਦਾ ਆ ਵਿੱਚ ਨੂੰ, ਤਾਂ ਰਾਡ ਜੀ ਥਲੀ ਇੱਕ ਵਿੰਗੀ ਹੋ ਗਈ ਸੀ, ਹੋਰ ਖੋਲ ਕੇ ਹੁਣ ਮਾੜਾ ਜਿਹਾ ਸਿੱਧੀ ਕਰਕੇ ਪਾਈ ਆ। ਹਾਂ ਮੁੱਲ ਠੀਕ ਆ ਹੁਣ?
ਹਾਂ ਜੀ ਹਾਂ, ਠੀਕ ਹੈ ਜੀ।
ਤੁਹਾਨੂੰ ਪਤਾ ਹੀ ਬਾਈ ਕਣਕ ਐਤਕੀ ਹੈ ਨਹੀਂ, ਮਾੜੀਆਂ ਕਣਕਾਂ ਜਮਾਂ ਹੀ। ਜਿੱਥੇ ਹੈਗੀ ਆ ਕਣਕ ਪਹਿਲਾਂ ਵਾਲੀ, ਹੁਣ ਜਿਹੜੀ ਕਣਕ ਵੱਢਦੇ ਆ ਇਸ ਟਾਈਮ, ਤੁਸੀਂ ਹਿਸਾਬ ਲਾ ਲਓ ਵੀ ਇੰਨੀ ਕੁ ਬੱਲੀ ਆ ਬਸ, ਆਹ ਕਣਕ ਦੀ ਬੱਲੀ ਆ ਬਸ, ਆਹ ਬੱਲੀ ਆ, ਥੋੜੀ ਜਿਹੀ ਇੱਕ ਦੋ ਦਾਣੇ ਹੋਰ ਹੋਣਗੇ ਵੀ, ਉਹਦੇ ਕਰਕੇ ਜਮੀ ਰਗੜ ਕੇ ਵੱਢਣੀ ਪੈਂਦੀ ਆ। ਪਹਾੜੀ ਜੀ ਵਾਲਾ ਇਲਾਕਾ ਤਾਂ ਕੱਲ ਜਿੱਥੇ ਗਏ ਤੁਸੀਂ ਦੇਖਿਆ ਹੀ ਆ ਨਾ। ਬਾਕੀ ਪੱਥਰ ਪੱਥਰ ਦਾ ਮਾੜਾ ਮੋਟਾ ਮਾਮੂਲੀ ਆ, ਚੜ੍ਹਿਆ ਜਾਂਦਾ ਉਹ ਏਰੀਏ 'ਚ ਨੂੰ ਹੈਗਾ ਪੱਥਰ। ਬਾਕੀ ਇੱਧਰ ਨੂੰ ਆਪਣੇ ਕਨੀ ਤਾਂ ਆਹ ਏਰੀਆ ਤਾਂ ਥੋੜਾ ਠੀਕ ਆ, ਇੱਧਰ ਮਿੱਟੀ ਆ ਪੂਰੀ ਹੈ ਨਾ। ਉੱਧਰ ਜਿੱਧਰ ਕੱਲ ਗਏ ਤੇ ਤਾਂ ਹੀ ਬਾਈ ਕਣਕ ਵੀ ਪਹਿਲਾਂ ਆ ਗਈ ਉਹ। ਬਾਕੀ ਇੱਧਰਲੇ ਕਣਕਾਂ ਦਾ ਜੇ ਹਰਿਆਈ ਦਿਖਾਉਣੀ ਆ ਪੂਰੀਆਂ।
ਭਜਨ ਕਹਿੰਦਾ ਇੱਥੇ ਨਾਟਕ ਆਦਾ ਤੂੰ?
ਹਾਂਜੀ। ਹਾਂ ਹਾਂ, ਉੱਪਰ ਲੱਗੀ ਬੜੀ।
ਬਾ ਠੀਕ ਆ ਬਾਈ ਦਾ। ਹੁਣ ਪੱਖੇ ਵਾਲੀ ਪੁਲੀ ਦੀ ਸਲਾਹ ਤੀ ਵੀ ਚੇਂਜ ਕਰੀਏ ਮੜੀ ਜੀ, ਬੱਸ ਵਾਲੀ ਪੁਲੀ ਸੂਤ ਨਹੀਂ ਆਈ ਹਜੇ। ਅੱਜ ਤੁਹਾਡਾ ਆੜੀ ਗਿਆਨੀ ਵੀ ਆ ਜਾਊਗਾ ਭਜਨ ਓਏ। ਆ ਗਏ ਬੰਦੇ ਰਾਤ ਮਨਦੀਪ ਦੇ। ਟ੍ਰੇਨਾਂ ਨੇ ਰੌਣਕਾਂ ਲਾਈਆਂ ਪਈਆਂ, ਇੱਕ ਜਾਂਦੀ ਹੈ ਇੱਕ ਆਉਂਦੀ ਹੈ, ਇੱਕ ਜਾਂਦੀ ਹੈ ਇੱਕ ਆਉਂਦੀ ਆ। ਗਿਆਨੀ ਆਪਣਾ ਉੱਧਰ ਗਿਆ ਤਾਂ ਨਾ ਵਿਸ਼ਾਲ ਤੇ, ਤੁਹਾਨੂੰ ਦੱਸਿਆ ਹੀ ਤਾਂ ਵੀ ਜਿਹੜਾ ਮਨਦੀਪ ਦਾ ਬੰਦਾ ਤਾਂ ਇੱਕੋ ਚਲੇ ਗਿਆ ਤਾਂ ਪਿੰਡ ਨੂੰ, ਉਹਦੇ ਕਰਕੇ ਫਿਰ ਬੰਦਾ ਗਿਆਨੀ ਆਪਾਂ ਨੂੰ ਉਹਨੂੰ ਦੇਣਾ ਪੈ ਗਿਆ। ਤਾਂ ਕਹਿੰਦਾ ਵੀ ਔਖਾ ਮੇਰਾ, ਇੱਕ ਦੋ ਜਣੇ ਰਹਿ ਗਏ। ਮੈਂ ਕਿਹਾ ਚੱਲ ਲੈ ਜਾ, ਕੋਈ ਗੱਲ ਨਹੀਂ, ਹਰੇ ਕਿਹੜਾ ਕੰਮ ਚੱਲਿਆ ਹਨਾ। ਬਾਕੀ ਬੰਦੇ ਉਹਦੇ ਰਾਤ ਆ ਗਏ, ਉਹ ਕਹਿੰਦਾ ਵੀ ਸਰ ਗਿਆ ਮੇਰਾ, ਹੁਣ ਲੈ ਕੇ ਜਾਣਾ ਤਾਂ ਲੈ ਜਾ। ਮੈਂ ਕਿਹਾ ਲੈ ਜਾਣਾ ਵੀ, ਹੋਰ ਕੀ ਆ, ਹੁਣ ਲੈ ਆਉਣਾ ਤਾਂ ਹੈਗੇ ਬਾਈ ਹਨਾ। ਤੁਹਾਨੂੰ ਪਤਾ ਹੀ ਇੱਥੇ ਚਾਰ ਬੰਦਿਆਂ ਦਾ ਮੇਰਾ ਤਾਂ ਬਾਈ ਗੇਮ ਚੱਲਦੀ ਹੋਣੀ ਗੁਜਰਾਤ ਚ, ਕਿਉਂ ਇੱਥੇ ਕਟਰ ਜ਼ਿਆਦਾ ਲਾਉਣਾ ਪੈਂਦਾ ਨਾ, ਵਾਰ-ਵਾਰ ਕਟਰ ਤਾਰ ਲਓ ਪਾ ਲਓ, ਬਹੁਤ ਕਈ ਵਾਰ ਤਾਂ ਵਿੱਘਾ ਵੱਢ ਕੇ ਵੀ ਲਾਉਣਾ ਪੈ ਜਾਂਦਾ। ਕਹਿੰਦਾ ਤੁਹਾਨੂੰ ਇੱਕ ਬੰਦਾ ਜੇ ਕਟਰ ਲਾਉਣ ਲੱਗ ਜਾਵੇ ਫਿਰ ਉਹੀ ਸਮਾਂ ਖਰਾਬ ਹੁੰਦਾ ਨਾ, ਉਹੀ ਮਿੰਟ ਮਿੰਟ ਦਾ ਕੀਮਤੀ ਹੁੰਦਾ ਸੀਜ਼ਨ ਦੇ ਵਿੱਚ। ਬਾਕੀ ਕੰਪਨੀ ਵਾਲਿਆਂ ਨੇ ਆਉਣਾ ਤਾਂ ਅੱਜ, ਉਹ ਵੀ ਆਏ ਇੱਥੇ ਲੱਗ ਗਈ ਆਪਣੇ ਹਨਾ ਫੀਲਡ ਦੇ ਵਿੱਚ, ਤਾਰੇ ਛੱਡੀ ਹੋਈ ਆ ਉਹਨਾਂ ਨੇ ਵੀ, ਕੰਪਨੀ ਦੇ ਦੋ ਫੋਰਮੈਨ ਛੱਡੇ ਹੋਏ ਆ ਵੀ ਜਿਹੜੀ ਨਵੀਆਂ ਮਸ਼ੀਨਾਂ ਕੋਈ ਦਿੱਕਤ ਫਿੱਕਤ ਆਉਂਦੀ ਆ ਤਾਂ ਤੁਸੀਂ ਪਹੁੰਚਿਆ ਕਰੋ ਉੱਥੇ ਹਨਾ। ਬਾਕੀ ਜਿਵੇਂ ਹੁਣ ਆਪਣੀ ਕਲੱਚ ਧੜਕਣ ਦੇ ਵਿੱਚ ਸਪੋਰਟ ਦੇ ਵਿੱਚ ਦਿੱਕਤ ਆਈ ਤੀ, ਸਪੋਰਟ ਨੂੰ ਕਿਹਾ ਹੋਇਆ ਤਾਂ ਵੀ ਸਪੋਰਟ ਲੈ ਕੇ ਆਇਓ, ਬਾਕੀ ਪਤਾ ਨਹੀਂ ਹੁਣ ਲੈ ਕੇ ਆਉਣਗੇ ਜਾਂ ਨਹੀਂ ਲੈ ਕੇ ਆਉਣਗੇ। ਕਲੱਚ ਸ਼ਾਫਟ ਦਾ ਕਿਹਾ ਤਾਂ ਮੈਂ ਕਲੱਚ ਸ਼ਾਫਟ ਵੀ ਦੇ ਕੇ ਜਾਇਓ, ਬੈਰਿੰਗ ਵੀ ਦੇ ਕੇ ਜਾਇਓ ਹਨਾ। ਬਾਕੀ ਵਧੀਆ ਬਾਈ ਆਪਣੇ ਕੋਲ ਹਿਸਾਬ ਕਿਤਾਬ ਆ ਨਾ, ਇਹੋ ਜਿਹੀ ਕੋਈ ਗੱਲ ਨਹੀਂ। ਜਿੱਥੇ ਕੰਪਨੀ ਵਾਲੇ ਕਰਤਾਲ ਵਾਲੇ ਜਿੱਥੇ ਆਪਾਂ ਉਹਨਾਂ ਨੂੰ ਕਹਿ ਦਿੰਦੇ ਆ ਵਿਚਾਰੇ ਜਦੇ ਫੱਟ ਦੇ ਕੇ ਸਮਾਨ ਪਹੁੰਚਾ ਦਿੰਦੇ ਆ, ਐਵੇਂ ਨਹੀਂ ਕਹਿੰਦੇ ਹੈਗੇ ਵੀ ਮਸ਼ੀਨ ਪੁਰਾਣਾ ਮਾਡਲ ਆ ਨਾ ਜਾਂ ਕੁਛ ਆ, ਆਪਣੇ ਕੋਲ ਤਾਂ ਜਦੇ ਪਹੁੰਚ ਜਾਂਦਾ। ਬਾਕੀ ਤੁਸੀਂ ਦੇਖਿਓ ਵੀਰੇ ਵੀਡੀਓ 'ਚ ਨਾ ਵੀ ਜਿਹੜਾ ਕਈ ਵੀਰ ਮੈਨੂੰ ਕਹਿੰਦੇ ਬਾਈ ਕਿਸਾਨੀ ਮੋਰਚੇ ਵਾਲੇ ਤੇ ਵੀਡੀਓ ਤੂੰ ਪਾਉਂਦਾ ਨਹੀਂ ਯਾਰ, ਬੋਲਦਾ ਨਹੀਂ। ਬਾਈ ਮੈਂ ਤੁਹਾਨੂੰ ਬੋਲਣਾ ਉੱਕਣਾ ਨਹੀਂ, ਮੈਂ ਬੋਲਣਾ ਲੋਕਾਂ ਵਾਂਗੂ ਨਹੀਂ ਬੋਲਣਾ, ਮੈਂ ਤੁਹਾਨੂੰ ਰੀਅਲ ਹਾਲਾਤ ਦਿਖਾਊਂਗਾ ਜ਼ਿਮੀਂਦਾਰਾਂ ਨੂੰ ਜਿਹੜੇ ਆਪਣੇ ਹੋਣ ਨੂੰ ਫਿਰਦੇ ਆ, ਜਿਨ੍ਹਾਂ ਕਰਕੇ ਬੈਠੇ ਆ ਨਾ ਆਪਾਂ ਕਿਸਾਨ ਧਰਨੇ ਤੇ, ਉਹ ਹੋਣ ਨੂੰ ਦਿਖਾਊਂਗਾ। ਵੀ ਬੋਲਣੇ ਦਾ ਬਾਈ ਕੁਛ ਨਹੀਂ ਹੈਗਾ ਹਨਾ, ਊਈਂ ਚੱਕ ਚੱਕ ਵੀਡੀਓ ਪਾਈ ਜੋ ਵਿਊ ਲੈਣ ਦੇ ਮਾਰੇ, ਉਹ ਆਪਣੇ ਕੋਲ ਕੰਮ ਨਹੀਂ ਹੈਗਾ। ਆਪਾਂ ਹਾਲਾਤ ਦਿਖਾਵਾਂਗੇ, ਰੀਅਲ ਦਿਖਾਵਾਂਗੇ। ਹਲੇ ਹੋਰ ਦਿਖਾਊਂਗਾ, ਹਜੇ ਤਾਂ ਇੱਕ ਵੀਡੀਓ 'ਚ ਦੇਖਿਆ ਤੁਸੀਂ, ਹਜੇ ਹੋਰ ਦਿਖਾਊਂਗਾ ਤੁਹਾਨੂੰ। ਚਲੋ ਮਿਲਾਉਂਦੇ ਆ ਮੈਂ ਤੁਹਾਨੂੰ ਹੁਣ ਬਾਹਰ ਰਾੜ ਜੀ ਸਿੱਧੀ ਕਰਕੇ ਫਿਰ ਦਿਖਾਉਂਦੇ ਆ ਤੁਹਾਨੂੰ ਫਿਰ ਖਾਣਾ ਪਾਣੀ ਭਜਨ ਬਾਈ ਕਿਆ ਬਣਾਉਂਦਾ ਅੱਜ। ਜੀ ਬਾਈ ਵੱਢ ਕੇ ਕੰਬਾਈਨ ਆਪਣੀ ਅੱਡੇ ਤੇ ਆ ਗਈ ਤੀ। ਅੱਜ ਥੋੜ੍ਹੇ ਜਿਹੇ ਤੁਹਾਨੂੰ ਪਤਾ ਹੀ ਆ ਨਾ ਵੀ ਕਈ ਦਿਨ ਹੋ ਗਏ, ਸੁਬਾਹ ਤੜਕੇ ਹੀ, ਰਾਤ ਨੂੰ ਇੱਕ ਤਾਂ ਠੰਡ ਬੜੀ ਲੱਗਦੀ ਆ ਨਾ, ਹਵਾ ਸਿੱਧੀ ਜਾਂਦੀ ਆ ਫੜ ਫੜ, ਉਹਦੇ ਕਰਕੇ ਦਿਨ ਚ ਅੱਜ ਪਏ ਰਹੇ ਖੁਦ ਬਾਈ ਕੰਮ ਜਾਂ ਨਾ ਚੱਲਿਆ ਨਾ ਤਾਂ ਫਿਰ ਵੀਡੀਓ ਵੀਡੀਓ ਨੂੰ ਵੀ ਦਿਲ ਨਹੀਂ ਕਰਦਾ ਬਣਾਉਣੇ ਨੂੰ। ਬਾਕੀ ਕਰਤਾਰ ਕੰਪਨੀ ਦੀ ਗੱਡੀ ਵੀ ਆਪਣੇ ਲਵੇ ਪਹੁੰਚ ਗਈ ਅੱਜ। ਜਿਹੜੇ ਤੁਹਾਨੂੰ ਦੱਸਿਆ ਤਾਂ ਨਾ ਮੋਮਬੱਤੀ ਸ਼ਾਫਟ ਆਪਣੀ ਗੜਬੜ ਕਰਦੀ ਆ ਨਾ, ਵੀ ਧੜਕਾ ਜਿਹਾ ਕਰਦੀ, ਰਸਤੇ ਦੇ ਵਿੱਚ ਦਿੱਕਤ ਆਈ, ਇਹ ਵੀ ਬਾਈ ਆਪਣੇ ਕੋਲ ਪਹੁੰਚ ਗਏ, ਇੱਥੇ ਹੀ ਰਹਿਣਗੇ ਅੱਜ ਆਪਣੇ ਲਵੇ ਹੀ। ਇੱਧਰ ਭਜਨ ਬਾਈ ਮਹਿਕ ਆਈ ਜਾਂਦੀ ਆ, ਕਾਹਦੀ ਆਈ ਜਾਂਦੀ ਆ ਭਜਨ?
ਹਾਂਜੀ।
ਕਾਹਦੀ ਮਹਿਕ ਆਈ ਜਾਂਦੀ ਆ?
ਬਾਈ ਕੜੀ ਬਣਾਈ ਹੈ।
ਇੱਕ ਬਾਈ ਨੇ ਰਾਤ ਸਪੈਸ਼ਲ ਕਮੈਂਟ ਕਰਿਆ, ਕਹਿੰਦਾ ਬਾਈ ਯਾਰ ਭਜਨ ਦੀ ਕੁਕਿੰਗ ਤਾਂ ਦਿਖਾ, ਕਹਿੰਦਾ ਕਿਆ ਬਣਾ ਕੇ ਖਿਲਾ ਰਿਹਾ।
ਬਾਈ ਬਾਹਰ ਨਾ ਕੜੀ ਲੱਗ ਆ ਬਾਈ, ਕੜੀ ਬਣਾਈ ਹੈ ਵੀਰੇ।
ਕੜੀ ਮਿਰਚਾਂ ਸਾਫ ਦੀਆਂ ਛਿੜਦੀਆਂ ਪਤੰਦਰਾ।
ਹਾਂਜੀ। ਇਹ ਲਾਲ ਮਿਰਚ ਹੈ ਵੀਰੇ ਇਹਦੇ, ਲਾਲ ਮਿਰਚ ਹੈ।
ਹੈਂ, ਅੱਜ ਕੜੀ ਪਕੌੜਾ ਖਿਲਾਉਂਗਾ।
ਕੜੀ ਪਕੌੜਾ ਚੱਲਦਾ ਘਰਾਟ ਪੂਰਾ ਬਣ ਗਈ ਬਸ।
ਹੂੰ ਹੂੰ
ਆਹ ਦੇਖ ਇੱਧਰ।
ਬਾਕੀ ਅੱਜ ਕੰਪਨੀ ਵਾਲੇ ਬਾਈ ਵੀ ਆ, ਥੋੜੀ ਜਿਹੀ ਰੋਟੀ ਰੋਟੀ ਜ਼ਿਆਦਾ ਓਵਰ ਰੱਖਿਓ।
ਮੈਂ ਉਹੀ ਬਾਈ ਪੁੱਛਣ ਲੱਗਾ, ਬਾਈ ਉਰੀ ਅੱਜ ਆਪਣੇ ਕੋਲ ਉਹ ਗੱਲੇ ਨਹੀਂ ਕੋਈ, ਮੈਂ ਹੱਦ ਹੋ ਗਈ ਯਾਰ।
ਹਾਂ ਹਾਂ ਉਰੀ ਆ ਬਾਈ ਇਹ। ਹਾਂ, ਰੋਟੀ ਰੋਟੀ ਐਨ ਵਧੀਆ ਬਣਾਈ, ਧੂੜ ਕੱਢਦੀ ਅੱਜ।
ਹਾਂ, ਚੱਕ ਦੂੰਗੇ ਫੱਟੇ, ਚੱਕ ਦੂੰਗੇ ਫੱਟੇ, ਕੋਈ ਗੱਲੇ ਨਹੀਂ।
ਹੈਂ, ਦਾੜੀ ਤੂੰ ਵੀ ਕਾਲੀ ਕਰ ਲਈ ਗੱਲ ਹੈ।
ਦਾੜੀ ਕਾਲੀ ਕਰੀ ਕਿ ਨਹੀਂ? ਨਹੀਂ, ਤੇਲ ਜਿਹਾ ਲੱਗਿਆ ਹੋਇਆ।
ਹਾਂ ਲੱਗੇ।
ਮੋਰੀ ਕਾਲੀ ਕਰੀ ਦੇ ਨਾ, ਤੇਲ ਲੱਗਿਆ
ਕੜੀ ਬਣਾ ਰਿਹਾ ਬਾਈ ਅੱਜ, ਦੇਖੋ ਇੱਧਰ ਕੜੀ ਦੇ ਨਜ਼ਾਰੇ। ਬਾਕੀ ਹੁਣ ਤਾਂ ਕੰਪਨੀ ਵਾਲਿਆਂ ਮੁੰਡਿਆਂ ਨੂੰ ਖਿਲਾ ਕੇ ਫਿਰ ਦੱਸਾਂਗੇ ਤੁਹਾਨੂੰ।
ਮੋਲੀ
ਨੌਲੀ ਲਾ ਪੇ ਘੋਟਣਾ ਫੇਰ, ਜਿਵੇਂ ਸਾਗ ਘੋਟਦੇ ਹੁੰਦੇ ਆ। ਮੌਲੀ ਓਏ, ਤੈਨੂੰ
ਹਾਂ ਜੀ ਹਾਂ।
ਥੱਲੇ ਨਾ ਲੱਗੇ ਵੀਰੇ।
ਤੈਨੂੰ ਘੋਟਣ ਲਾਇਆ ਹੈ, ਇੱਧਰ ਆਪ ਉਸਤਾਦ ਬੈਠਾ ਹੈ।
ਇਹ ਸਿਖਾਉਂਦਾ ਹੈ, ਕਹਿੰਦਾ ਮੈਂ ਸਿੱਖਣੀ ਹੈ ਕੜੀ ਬਣਾਉਣੀ।
ਹੁਣ ਕੜੀ ਸਿਖਾਉਣ ਦਾ ਹੀ ਕੰਮ ਸ਼ੁਰੂ ਕਰ ਲਿਆ ਹੈ।
ਇਹ ਕਹਿੰਦਾ ਵੀ ਇਹਨੇ ਕੜਛੀ ਬਾਹਰ ਕੱਢਤੀ, ਮੈਂ ਕਿਹਾ ਕੜਛੀ ਨਹੀਂ ਬਾਹਰ ਕੱਢੀ ਦੀ ਹੁੰਦੀ।
ਹੂੰ ਨੋ
ਹੋਰ ਇਹ ਕੜੀ ਫੁੱਟ ਜਾਂਦੀ ਹੈ ਬਾਈ ਫਿਰ ਇਹ।
ਫੁੱਟ ਜਾਂਦੀ ਆ ਉਹ ਕਿਵੇਂ?
ਹਾਂਜੀ।
ਕਿਆ ਪਾਇਆ ਵਿੱਚ ਦਹੀਂ?
ਦਹੀਂ ਪਾਇਆ ਵੀਰੇ, ਅੱਧਾ ਕਿਲੋ ਦਹੀਂ ਪਾਇਆ।
ਵਾਹ ਜੀ ਵਾਹ। ਉਹ ਭਜ ਮੌਲੀ ਹੈਂ, ਉਹ ਲੱਸੀ ਨਹੀਂ ਕਹਿਣਾ ਉਹਨੇ, ਮਹੀ ਕਹਿਣਾ।
ਲੱਸੀ ਮਿਲੀ ਨਹੀਂ ਦੀ ਹੈ, ਲੱਸੀ ਮਿਲੀ ਨਹੀਂ, ਫਿਰ ਦਹੀਂ ਮਿਲਿਆ।
ਮੈਂ ਲੈ ਕੇ ਆਇਆ ਲੱਸੀ,
ਉਹ ਆ ਉਹ ਮਿਲੇ ਨਹੀਂ, ਕਹਿੰਦਾ ਬਾਜ਼ਾਰ ਚੋਂ ਮਿਲਦੀ ਆ। ਉਹ ਬੰਦਾ ਆਪਣੀ ਹਿੰਦੀ ਸਮਝਦਾ ਉਹ ਵਿਚਾਰਾ।
ਉਹ ਮੈਂ ਲੈ ਕੇ ਆਇਆ ਲੱਸੀ ਉਹਦੇ ਦੁਪਹਿਰੇ ਉਹ ਤੋਂ ਹੀ ਲੈ ਕੇ ਆਇਆ ਬੁੜੇ ਦੇ ਹੀ।
ਕਿਹੜੇ ਤੇ ਤੂੰ ਹੋਰ ਤੇ ਲਿਆਇਆ ਹੁਣ ਫਿਰ
ਉਹ ਉਹ ਤੋਂ ਹੀ ਲੈ ਕੇ ਆਇਆ ਜਿਹਦੇ ਆਪਾਂ ਸੌਦੇ ਲਿਆਉਂਦੇ ਆ। ਇੱਥੇ ਪਿਆ ਹੁਣ ਪੈਕਟਾਂ ਤੇ ਮੈਂ ਲੈ ਕੇ ਆਇਆ ਚਾਰ ਪੈਕਟਾਂ, ਮੁੰਡੇ ਨੂੰ ਪਿਲਾਈ ਆ ਲੱਸੀ ਮੈਂ ਕੰਪਨੀ ਵਾਲੇ ਨੂੰ।
ਲੱਸੀ?
ਲੱਸੀ ਨਹੀਂ ਕਹਿਣਾ ਉਹਨੂੰ, ਛਾਸ ਕਹਿਣਾ। ਉਹ ਲੱਸੀ ਦੂਈ ਕਹਿੰਦੇ ਆ, ਇਹ ਗਾੜੀ ਜਿਹਨੇ ਮਿੱਠਾ ਜਿਹਾ ਪਾ ਕੇ ਦਿੰਦਾ, ਬਾਜ਼ਾਰ 'ਚ ਤਿਆਰ ਹੁੰਦੀ ਆ।
ਉਹ ਤਾਂ ਹੀ ਮੈਨੂੰ ਕਹੀ ਆ, ਕਹਿੰਦਾ ਬਾਈ ਮਿੱਠੀ ਮਿੱਠੀ ਜੀ ਮਿਲੂਗੀ, ਪਰਲੇ ਪਾਸੇ ਲਾਲ ਮਿਲੂਗੀ, ਪੀਲੀ ਮਿਲੂਗੀ, ਮੈਨੂੰ ਐਂ ਕਹੀ ਵੀ ਆ।
ਨਹੀਂ ਨਹੀਂ, ਲੱਸੀ ਮਿਲਦੀ ਆ, ਲੱਸੀ ਕਾਹਤੋਂ ਨਹੀਂ ਮਿਲਦੀ।
ਮੈਂ ਕਿਹਾ ਜੂਸ ਦੇ ਸਮਝ ਕੇ ਜੂਸ ਦੇ ਦਊਂਗਾ ਹੁਣ।
ਬਾਕੀ ਕੜੀ ਤਿਆਰ ਹੋ ਜਾਂਦਾ ਬਾਈ, ਦਿਖਾਉਂਦੇ ਆ ਤੁਹਾਨੂੰ ਫਿਰ ਅੱਜ ਭਜਨ ਬਾਈ ਦੀ ਕੜੀ ਕਿਆ ਕਹਿੰਦੀ ਆ।
ਕੜੀ ਬਾਈ ਖੜੂੰ ਐਨ ਪੂਰੀ।